ਦੇਣ ਲੱਗ ਗਈ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਸੋ ਅੱਜ ਆਪਾਂ ਗੇੜੇ ਦਿੰਦੇ ਦਵਾਉਂਦੇ ਹਨਾ, ਇਲੈਕਸ਼ਨਾਂ ਦੀਆਂ ਤਿਆਰੀਆਂ ਹੁਣ ਉਹਨਾਂ ਦੇ ਨਾਲ ਫਿਰਦੇ ਸੀਗੇ, ਤਾਂ ਆਪਾਂ ਕੀ ਦੇਖਿਆ ਇੱਥੇ ਨਾ, ਆਪਾਂ ਚਾਚਾ ਜੀ ਦੇ ਘਰੇ ਆਏ ਸੀਗੇ। ਤੇ ਇੱਕ ਤਾਂ ਯਾਰ ਚਲੋ ਜਿਹੜੀ ਮੈਂ ਗੱਲ ਕਰਨੀ ਸੀ ਨਾ, ਉਹ ਤਾਂ ਮੈਂ ਬਾਅਦ ਚੋਂ ਕਰਦਾ, ਪਰ ਜੇ ਕਿਸੇ ਦੇ ਹੱਥ ਲੱਗ ਜੇ ਨਾ ਆਹ ਵੀਡੀਓ, ਚੰਗੇ ਪੰਚਾਇਤ ਮੈਂਬਰ ਦੇ ਜਾਂ ਸਰਪੰਚ ਦੇ, ਪਿੰਡ ਕਾਲੇ ਕਹਿੰਦੇ ਵਿੱਚ ਖੜਿਆ, ਅਪੀਲ ਵੀ ਹੈ, ਨਾਲ ਘਰ ਬਹੁਤ ਨੀਵਾਂ ਹੈ ਵੀ ਘਰ ਵੀ ਪਵਾਉਣ ਵਾਲਾ ਨਾ। ਸੋ ਉਹਦੇ ਨਾਲ ਨਾਲ ਆਪਾਂ ਗੱਲ ਕਰਦੇ ਹਾਂ। ਆਹ ਇੱਕ ਬੂਟਾ ਸੀ, ਮੈਂ ਕੁਦਰਤ ਤੋਂ ਪੁੱਛ ਲਿਆ ਚਾਚੇ ਨੂੰ, ਚਾਚੇ ਨੇ ਮੈਨੂੰ ਦਿੱਤਾ ਸੀਗਾ। ਚਾਚਾ, ਉਹਦਾ ਨਾਂ ਕੀ ਸੀ ਜਿਹੜਾ ਲਿਫਾਫੇ 'ਚ? ਗਲੋ ਹੈ ਨਾ?
ਬੁਖਾਰ
ਅੱਛਾ, ਬੁਖਾਰ ਤੋਂ ਗਲੋ ਦਿੱਤੀ ਸੀ। ਚੱਲ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ। ਅੱਛਾ, ਜਿਹੜੀ ਇਹ ਤੁਸੀਂ ਗਲੋ ਕੱਢੇ ਚੱਕੀ ਲਿਫਾਫਾ 'ਚ, ਤੇ ਚਾਚੇ ਨੇ ਮੈਨੂੰ ਕਹਿੰਦਾ ਵੀ ਮੇਰੇ ਵੀ ਨਾ ਬੁਖਾਰ ਚੜ੍ਹਦਾ ਨੱਕ ਤੇ, ਤੁਸੀਂ ਸਾਈਆਂ ਸੁਈਆਂ ਜਿਹੀਆਂ ਦੇਖ ਸਕਦੇ ਹੋਵੋਗੇ ਨਾ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ। ਇਹ ਹੈ ਗਲੋ। ਇਹ ਚਾਚਾ ਲੱਗਦੀ ਕਿੱਥੇ, ਮਿਲਦੀ ਕਿੱਥੋਂ ਆ ਫਿਰ?
ਇਹ ਨਿੰਮ ਨਿੰਮ ਤੋਂ ਮਿਲਦੀ ਆ, ਊਂ ਤਾਂ ਆਮ ਦਰਖਤਾਂ ਤੇ ਹੁੰਦੀ ਆ।
ਨਹੀਂ ਨਹੀਂ, ਇਹਦੀ ਜੜ ਤਾਂ ਹੁੰਦੀ ਆ ਇੱਕ, ਇਹਦੀ ਜੜ ਨਹੀਂ ਹੁੰਦੀ?
ਜੜ ਨਹੀਂ ਹੁੰਦੀ ਇਹਦੀ। ਊਂ ਜੜ ਤਾਂ ਹੁੰਦੀ ਵੀ ਆ, ਊਂ ਅਸਲ ਇਹ ਜੜ ਨਹੀਂ ਲੈਂਦੀ, ਫਿਰ ਇਹ ਤਾਂ ਹੀ ਦਰਖਤ ਦੀ ਹੋ ਜਾਂਦੀ ਆ।
ਹਾਂ,
ਕਿਹੜਾ ਹਰੀ ਤਾਂ ਹੋ ਜਾਂਦੀ ਆ ਥੱਲੇ।
ਦਰਖਤ ਦੀ ਹੋ ਜਾਂਦਾ। ਪੱਤੇ ਪੁੱਤੇ ਤਾਂ ਹੁੰਦੇ ਨੇ ਇਹਦੇ?
ਪੱਤੇ ਹੁੰਦੇ ਨੇ, ਏਡੇ ਏਡੇ ਹੁੰਦੇ ਨੇ ਆਪਣੇ।
ਅੱਛਾ, ਗਲੋ ਇਹ ਹੈ ਭਾਈ ਗਲੋ ਦੋਸਤੋ ਨਾ। ਹੁਣ ਤੁਹਾਨੂੰ ਇਹਦਾ ਦਰਖਤ ਵੀ ਚਲੋ ਕੋਸ਼ਿਸ਼ ਕਰਾਂਗੇ ਕਦੇ ਦਿਖਾਵਾਂਗੇ, ਇਹ ਪਤਾ ਹੀ ਹੋਊਗਾ ਸਭ ਨੂੰ ਵੈਸੇ, ਜਾਂ ਸਰਚ ਮਾਰ ਲਿਓ ਭਾਈ। ਹੁਣ ਸਾਡੇ ਕੋਲੇ ਜੇ ਖੇਤ ਹੁੰਦੇ ਤਾਂ ਤੁਹਾਨੂੰ ਦਿਖਾ ਦਿੰਦੇ। ਇਹਨੂੰ ਕੁੱਟ ਕੇ ਚਾਚਾ ਕਹਿੰਦਾ ਵੀ ਪਾਣੀ 'ਚ ਉਬਾਲ ਕੇ ਪੀਓ, ਜਿਹਦੇ ਨਾਲ ਹਨਾ ਬੁਖਾਰ ਬਖੂਰ ਚਾਚਾ ਠੀਕ ਹੋ ਜਾਂਦਾ ਨਾ, ਇਹ ਕਹਿੰਦੇ।
ਪਾਣੀ ਦੇ ਵਿੱਚ ਬੁਖਾਰ ਉਤਰ ਜਾਂਦਾ।
ਅੱਛਾ, ਆਹ ਕੀ ਚੀਜ਼ ਆ ਹੁਣ ਮੈਨੂੰ ਇਹਦੇ ਬਾਰੇ ਦੱਸ ਬਈ। ਇਹ ਮੈਂ ਜਾਂਦਾ ਸੀ ਵੈਸੇ ਤਾਂ, ਚਲੋ ਆਹ ਚੀਜ਼ ਹੈ ਨਾ ਮੈਨੂੰ ਦਿਸ ਗਈ, ਚਾਚੇ ਦੇ ਘਰੇ ਲੱਗਿਆ ਹੋਇਆ। ਤੁਸੀਂ ਨਾ ਆਹ ਚੈੱਕ ਕਰ ਸਕਦੇ ਹੋ, ਆਹ ਦੇਖ ਐਂ ਲੱਗਿਆ ਹੋਇਆ ਨਾ ਇਹ।
ਅੰਜੀਰ ਜਿਹੜੀਆਂ ਆਪਾਂ ਬਾਜ਼ਾਰਾਂ ਦੇ ਵਿੱਚੋਂ ਆਮ ਲੈਂਦੇ ਹਾਂ ਫਲ ਫਰੂਟ ਮੇਵੇ ਵਾਲੇ ਤੋਂ।
ਹਾਂ, ਤੇ ਆਹ ਦੇ ਮੈਂ ਤਾਂ ਕਮਾਲ ਮੰਨ ਗਿਆ ਵੀ ਹੋਰ ਸਭ ਚੱਲ ਤੁਹਾਨੂੰ ਪਤਾ ਹੋਊਗਾ ਨਾ, ਮੈਂ ਪਰ ਇਸ ਤਰ੍ਹਾਂ ਪਹਿਲੀ ਵਾਰ ਦੇਖੀ ਹੈ ਵੀ ਘਰ ਦੇ ਵਿੱਚ ਐਂ ਵੀ ਅੰਜੀਰ ਹੋ ਸਕਦੀ ਹੈ। ਇਹ ਆ ਅੰਜੀਰ ਹੈ ਨਾ, ਅਤੇ ਬਹੁਤ ਹੀ ਚਾਚਾ ਕਹਿੰਦਾ ਇੱਕ ਤੋੜ ਕੇ ਖਾ ਕੇ ਦੇਖ। ਮੈਂ ਕਿਹਾ ਵੀ ਤੋੜ ਕੇ ਤਾਂ ਆਪਾਂ ਚੱਲ ਖਾਵਾਂਗੇ, ਪਹਿਲਾਂ ਆਪਾਂ ਦਰਸ਼ਕਾਂ ਦੇ ਨਾਲ ਵੀ ਗੱਲਬਾਤ ਕਰ ਲਈਏ, ਕਿਉਂਕਿ ਇੱਕ ਪਰਿਵਾਰ ਹੈ ਮੇਰਾ ਜਿਹੜਾ ਫੇਸਬੁੱਕ ਫੈਮਿਲੀ ਆ। ਚਾਚਾ ਆਹ ਤੋੜਨਾ ਫਿਰ ਹੈਂ?
ਹੂੰ ਹਾਂ ਹਾਂ ਤੋਂ
ਲੈ ਇਹਨੂੰ ਤੋੜ ਫਿਰ ਹੈ ਨਾ ਇਹਨੂੰ। ਇਹ ਲਓ ਵੀ ਚਾਚੇ ਨੇ ਲੈ ਧੋ ਲਾ ਫਿਰ ਚਾਚਾ, ਆਪਾਂ ਖਾ ਕੇ ਦੇਖਦੇ ਹਾਂ ਮਿੱਤਰੋ ਹੈ ਨਾ ਵੀ ਕਿਸ ਤਰ੍ਹਾਂ ਕੀ ਗੱਲਬਾਤ ਹੈਗੀ। ਤੋ ਇੱਕ ਨਾ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਭਰਾਵੋ ਹੈ ਨਾ, ਤੁਸੀਂ ਸਪੋਰਟ ਬਹੁਤ ਕਰਦੇ ਹੋ ਮੇਰੀ, ਅਤੇ ਵੀਡੀਓ ਨੂੰ ਲਾਇਕ ਕਰਦੇ ਹੋ, ਸ਼ੇਅਰ ਕਰਦੇ ਹੋ, ਕਮੈਂਟ ਕਰਦੇ ਹੋ, ਅਤੇ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਭਰਾਵੋ ਹੈ ਨਾ। ਅਤੇ ਤੁਹਾਡੇ ਪਿਆਰ ਦੇ ਸਦਕਾ ਹੀ ਤੁਰੇ ਫਿਰਦੇ ਹਾਂ। ਸੋ ਬਹੁਤ ਸੋਹਣੀ ਗੱਲ ਹੈ ਤੁਹਾਡੀ। ਲੈ ਵੀ ਦੋਸਤੋ, ਆਪਾਂ ਹੁਣ ਲੈ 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 ਬਈ ਵਿੱਚੋਂ ਤਾਂ ਲਾਲ ਹਨਾ ਪੂਰੇ ਉਹਨਾਂ ਨੂੰ ਹੀ ਸਮਝ ਮਾੜਾ ਜਿਹਾ।
ਹੁੰਦੀ ਤਾਂ ਇਹ ਅਮਰੂਦ ਵਰਗੀ ਆ, ਤਾਕਤ ਵਾਲੀ ਹੁੰਦੀ ਆ। ਦੇਖੀ, ਚੱਲ ਕੋਈ ਨਾ, ਇੱਥੇ ਔਕੜਦਾ ਨਹੀਂ।
ਉਹ ਇੱਕ ਤਾਂ ਡਿੱਗ ਪਿਆ ਵਿੱਚ, ਚੱਕੀ ਧੋਈ ਚਾਚਾ ਨੂੰ। ਹਾਂ, ਆਹ ਦੇਖ ਵੀ ਦੋਸਤੋ ਹੈ ਨਾ, ਐ ਐ ਆ ਪੂਰੀ ਵਧੀਆ ਘੈਂਟ ਗੱਲਬਾਤ। ਹੁਣ ਐ ਐਂ ਖਾ ਲਾ ਚਾਹੁੰਦੇ ਨੂੰ
ਇਹ ਕਿਰ ਜਾਂਦੇ ਅਮਰੂਦਾਂ ਨਾਲ। ਖਾ ਲਾ, ਖਾ ਲਾ, ਖਾ ਲਾ। ਇੱਕ ਤੜਕੇ ਖਾ ਗਏ ਸੀ ਮੈਂ ਤੇ
ਬਈ, ਹੈ ਹੈ ਕਮਾਲ ਦੀ ਚੀਜ਼ ਹੈ ਨਾ।
ਮੈਂ ਤੇ ਉਹ ਖਾ ਕੇ ਪੇੜਾ ਪੇੜਾ ਕਹਿੰਦਾ ਕਿਰ ਗਈ, ਮੈਂ ਕਿਹਾ ਖਾ ਲਾ।
ਮੈਂ ਅੰਜੀਰ ਅੰਜੀਰ ਬਾਰੇ ਤੁਹਾਨੂੰ ਪਤਾ ਹੀ ਹੋਊਗਾ ਨਾ ਵੀ ਕਿੰਨੀ ਘੈਂਟ ਗੱਲਬਾਤ ਹੁੰਦੀ ਆ।
ਉਹ ਉਹਨਾਂ ਦੇ ਮਿਲਦੀਆਂ ਨੇ ਇਹ, ਮਤਲਬ ਕਿ ਜਦੋਂ ਆਪਾਂ ਬਾਜ਼ਾਰ ਚੋਂ ਮੇਵਾ ਮੂਵਾ ਲੈ, ਤੇਰਾਂ ਸੌ ਤੇਰਾਂ ਸੌ ਰੁਪਏ ਕਿੱਲੋ,
ਜੋ ਮਹਿੰਗੀ ਬਹੁਤ ਹੁੰਦੀ ਆ, ਮੈਨੂੰ ਪਤਾ। ਅੰਜੀਰ ਦੀ ਬਰਫੀ ਵੀ ਬਣਾਈ ਆ ਮੈਂ ਤਾਂ।
ਤੇਰਾਂ ਸੌ ਰੁਪਏ।
ਠੀਕ ਆ ਦੋਸਤੋ, ਧੰਨਵਾਦ। ਇਹ ਦਰਖਤ ਦੇਖਿਆ ਜੀ, ਇਧਰ ਚਾਚੇ ਕੇ ਘਰ ਨੇ ਸਾਰੇ।
ਮਸ਼ੀਨਾਂ ਖੜੀਆਂ ਲੈਂਟਰ ਵਾਲੀਆਂ ਦੋ, ਇਹਨਾਂ ਦੀਆਂ ਚਾਚੇ ਦੀਆਂ, ਉੱਧਰਲੇ ਦੂਜੇ ਵੱਡੇ ਚਾਚੇ ਦੀਆਂ। ਇਹ ਚਾਚੇ ਦਾ ਘਰ ਇੱਧਰ ਆ ਗਿਆ ਹਨਾ, ਇਹਦੇ ਘਰੇ ਲੱਗਿਆ ਪਿਆ ਜੀ ਇਹ ਬੂਟਾ ਕਾਲੇ ਕੇ ਪਿੰਡ ਵਿੱਚ। ਬਹੁਤ ਬਹੁਤ ਧੰਨਵਾਦ ਜੀ ਸਾਡਾ।